ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਪਹੁੰਚੇ ਹਾਂ ਜੀ ਆਪਾਂ ਊਧਨਵਾਲ ਦੇ ਕੋਲ ਜੱਗਾ ਟਰੈਕਟਰ boos 47 ਤੇ 500K follower ਭਾਜੀ ਦੇ ਹੋ ਗਏ ਆ ਤੇ ਕਰ ਦਿਓ ਛੇਤੀ ਛੇਤੀ ਮਿਲੀਅਨ। ਤੇ ਵੀਡੀਓ 'ਚ ਨਾ ਵੇਖ ਕੇ ਮੈਨੂੰ ਬੜਾ ਲੱਗਦਾ ਸੀ ਵੀ ਭਾਜੀ ਲੱਗਦਾ ਬੜੇ ਤੱਤੇ ਸੁਭਾਅ ਦੇ ਹੋਣੇ ਆ, ਕਿਉਂਕਿ ਟਰੈਕਟਰਾਂ ਦੀ ਵੀ ਕੱਢਦੇ ਆ ਪੂਰੀ ਅੱਗ, ਤੇ ਮੈਂ ਕਿਹਾ ਵੀ ਅੱਗ ਫਿਰ ਇਹਨਾਂ 'ਚ ਵੀ ਬੜੀ ਹੋਣੀ ਆ। ਤੇ ਅਸੀਂ ਕਰਦੇ ਆ ਜੀ ਨਾਲੇ ਮਲਵਈ ਗਿੱਧੇ ਦਾ ਕੰਮ, ਤੇ ਅੱਜ ਭਾਜੀ ਨਾਲ ਮੁਲਾਕਾਤ ਹੋਈ ਆ ਤੇ ਬੜਾ ਮਜ਼ਾ ਆਇਆ ਭਾਜੀ ਨੂੰ ਮਿਲ ਕੇ, ਬੜਾ ਨਿੱਘਾ ਸੁਭਾਅ ਭਾਜੀ ਦਾ। ਤੇ ਆ ਦੂਰ ਦੂਰ ਤੋਂ ਹੋਰ ਵੀ ਸੱਜਣ ਪਿਆਰੇ ਆਏ ਨੇ ਸਾਡੇ, ਇਹਨਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸ਼ਾਬਾਸ਼।
ਤੇ ਇੱਕ ਆਪਾਂ ਵੀਡੀਓ ਬਣਾਉਣੀ ਭਾਜੀ ਦੇ ਨਾਲ।
ਕੋਈ ਗੱਲ ਨਹੀਂ ਮਹਾਰਾਜ। ਆਪਣੀ ਆਈਡੀ ਦਾ ਕੀ ਨਾਮ ਆ?
ਆਈਡੀ ਵੀ ਕੋਈ ਨਹੀਂ, ਦੱਸ ਦਿੰਦੇ ਅਸੀਂ ਕਿਹੜਾ ਐਡੇ ਮਸ਼ਹੂਰ ਬੰਦੇ ਆ, ਕੋਈ ਨਹੀਂ, ਤੁਹਾਡਾ ਕਰਕੇ ਸ਼ਾਇਦ ਹੋ ਜਾਈਏ।
ਨਹੀਂ, ਮਸ਼ਹੂਰ ਕਰ ਦਿੰਦੇ ਇਧਰ ਆ ਕੇ।
ਠੀਕ ਹੈ ਜੀ।
ਕਾਰੋਬਾਰ ਕੀ ਕਰਦਾ ਭਰਾ ਮੈਨੂੰ ਇਹ ਦੱਸ ਪਹਿਲਾਂ।
ਕਾਰੋਬਾਰ ਤੇ ਸਰ ਮੈਂ ਮਜ਼ਦੂਰੀ ਕਰਦਾ ਜੀ।
ਕੋਈ ਗੱਲ ਨਹੀਂ। ਤੇ ਇਹ ਦੱਸ ਮੈਨੂੰ ਵੀ ਮਲਵਈ ਗਿੱਧਾ ਜਿਹੜਾ ਵਾ, ਕਿੰਨੇ ਬੰਦੇ ਵਰਕ ਕਰਦੇ ਮਲਵਈ ਗਿੱਧੇ 'ਚ?
ਉਹ ਪੈਸਿਆਂ ਦੇ ਅਕੋਰਡਿੰਗਲੀ ਆ ਜੀ।
ਅੱਛਾ, ਪੈਸਿਆਂ ਦੇ ਅਕੋਰਡਿੰਗ ਤੁਸੀਂ।
ਹਾਂਜੀ, ਜੇ ਲੋਕਲ ਕੰਮ ਕਰਨਾ 30 ਤੋਂ 40 ਕਿਲੋਮੀਟਰ ਦੇ ਵਿੱਚ ਵਿੱਚ 50 ਦੇ, ਫਿਰ 12,000 'ਚ 6 ਬੰਦੇ ਪਾ ਲਈਦੇ ਆ।
ਤੇ ਜਿੱਦਾਂ ਤੁਸੀਂ ਜਾਗੋ ਜੁਗੋ ਕੱਢ ਦਿੰਦੇ ਜੇ?
ਹਾਂਜੀ, ਵਿੱਚ ਹੀ ਲੋਕਲ ਦਾ 1500 15,000 ਰੁਪਇਆ ਲਈਦਾ।
ਓਕੇ।
ਹਾਂਜੀ।
ਸੁਣੋ ਮੇਰੀ ਗੱਲ, ਅੱਜ ਤੁਹਾਡੇ ਆਪਾਂ ਚੈਨਲ ਦਾ ਨਾਂ ਰੱਖਣ ਲੱਗੇ ਆ।
ਠੀਕ ਆ ਜੀ।
ਓਕੇ।
ਹਾਂਜੀ।
ਤੇ ਆਪਾਂ ਚੈਨਲ ਤੁਹਾਡੇ ਦਾ ਨਾਂ ਰੱਖਤਾ ਅੱਜ boss
boss
Malwai Giddha.
Giddha, ਠੀਕ ਹੈ ਜੀ, ਸੱਤ ਹੈ ਜੀ।
ਓਕੇ।
ਹਾਂਜੀ।
ਆਹ ਚੈਨਲ ਦਾ ਨਾਮ ਤੇ ਇਹਨੂੰ ਕਰੋ ਸਬਸਕ੍ਰਾਈਬ, ਤੇ ਡੇਲੀ ਇੱਕ ਵੀਡੀਓ ਤੂੰ ਆਪਣੀ ਇੰਸਟਾ ਤੇ ਪਾਉਣੀ ਆ, ਬੋਲੀਆਂ ਪਾ ਕੇ ਪਾਈ ਜਾਣੀ, ਜਿਹੜੇ ਪ੍ਰੋਗਰਾਮ ਤੇ ਗਿਆ ਉਹਦੇ ਦੀਆਂ ਵੀਡੀਓ ਪਾਉਣੀਆਂ ਤੂੰ।
ਠੀਕ ਹੈ ਜੀ। ਹੁਣ ਆਪਾਂ ਫਿਰ ਇੱਕ ਪਹਿਲੀ ਬੋਲੀ ਤੁਹਾਡੇ ਨਾਲ ਬਣਾ ਲਈਏ।
ਹਾਂ, ਬਾਮਨੇ ਬਾਨੀ ਜਿੰਨੀਆਂ ਮਰਜ਼ੀ ਬਣਾਓ ਤੇ ਇਹੋ ਪਾਉਣੀ ਆ। ਚੈਨਲ ਦਾ ਨਾਮ ਰੱਖਤਾ boss Malwai Giddha.
ਠੀਕ ਹੈ।
ਏਰੀਆ ਕਿਹੜਾ ਤੇਰਾ? ਤਰਨ ਤਾਰਨ ਜਾਂ ਅੰਮ੍ਰਿਤਸਰ?
ਨਹੀਂ, ਮੇਰਾ ਜੰਡਿਆਲਾ ਗੁਰੂ ਜੀ।
ਜੰਡਿਆਲਾ ਗੁਰੂ। ਜ਼ਿਲ੍ਹਾ ਕਿਹੜਾ ਪੈਂਦਾ ਤੈਨੂੰ?
ਅੰਮ੍ਰਿਤਸਰ।
ਅੰਮ੍ਰਿਤਸਰ।
ਹਾਂਜੀ।
ਇਹਦੇ ਅਗਾੜੀ ਲਿਖ ਦੇਣਾ ਵਾ ਆਪਾਂ PB02।
2।
ਓਕੇ।
ਠੀਕ ਹੈ ਜੀ।
ਇਹ ਤੇਰੇ ਚੈਨਲ ਦਾ ਨਾਮ ਆ।
ਠੀਕ ਹੈ ਜੀ।
ਤੇ ਇਹ ਅੱਜ ਚੈਨਲ ਦਾ ਨਾਮ ਰੱਖ ਕੇ ਤੇ ਇੰਸਟਾਗ੍ਰਾਮ ਤੇ ਡੇਲੀ ਵੀਡੀਓ ਪਾਉਣੀ ਤੂੰ। ਓਕੇ। ਤੇ ਫਿਰ ਤੈਨੂੰ ਤੇ ਨਾਲ ਹੀ ਆਪਣਾ ਫੋਨ ਨੰਬਰ ਲਾਉਣਾ ਵਾ।
ਲਓ ਜੀ, ਅੱਜ ਜੱਗਾ ਭਾਈ ਜੀ ਨੇ, ਜੱਗਾ boos ਭਾਜੀ ਨੇ ਆਪਾਂ ਨੂੰ ਸਾਡੇ ਮਲਵਈ ਗਿੱਧੇ ਦਾ ਨਾਂ ਦੇਤਾ ਆ।
ਤੇ ਫਿਰ
ਵੈਸੇ ਵੀ ਮੈਂ ਪਹਿਲਾਂ ਕਿਸੇ ਹੋਰ ਗਰੁੱਪ ਨਾਲ ਕੰਮ ਕਰਦਾ ਸੀ ਮੇਨ ਤੇ, ਤੇ ਅੱਜ ਇਹ ਖੁਸ਼ੀ ਦੀ ਗੱਲ ਆ, ਭਾਈ ਨੇ ਸਰਪ੍ਰਾਈਜ਼ ਦਿੱਤਾ ਮੈਨੂੰ। ਉੱਦਾਂ ਲੋਕੀ ਭਾਜੀ ਕੋਲ ਗਿਫਟ ਲੈ ਕੇ ਆਉਂਦੇ, ਪਰ ਮੈਂ ਗਿਫਟ ਲੈ ਕੇ ਚੱਲਿਆ ਭਾਜੀ ਕੋਲ। ਤੇ YouTube ਤੇ ਮੇਰਾ ਨਾਂ ਅਮਨ khalehra ਚੱਲਦਾ ਜੀ।
ਅੱਛਾ,
ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦਾ ਹੁਣ ਤੱਕ ਦਾ ਫੇਮਸ ਭਜਨ ਆਜਾ ਬਾਬਾ ਪਾਲਾ ਜੀ, ਆਜਾ ਬਾਬਾ ਗਊਆਂ ਵਾਲਿਆ, ਉਹ ਮੇਰੀ ਜ਼ੁਬਾਨੀ ਗਾਇਆ ਗਿਆ ਆ।
ਅੱਛਾ ਜੀ।
ਉਹ ਵੀ ਸੁਣਾਉਣਾ ਆ ਥੋੜ੍ਹਾ ਜਿਹਾ ਮੈਂ ਤੁਹਾਨੂੰ। ਤੇ ਹੋਰ ਵੀ ਮੈਂ ਮਹਾਂਪੁਰਖਾਂ ਦੇ, ਮੇਰਾ ਮਨ ਜ਼ਿਆਦਾ ਧਾਰਮਿਕ ਪਾਸੇ ਹੀ ਆ।
ਠੀਕ ਆ।
ਤੇ ਮੈਂ ਧਾਰਮਿਕ ਗੀਤ ਹੀ ਵੀ ਆਉਣ ਵਾਲੇ ਬੱਚਿਆਂ ਨੂੰ ਚੰਗੀ ਗਾਈਡੈਂਸ ਮਿਲ ਸਕੇ, ਤੇ ਸੁਣਾਉਣਾ ਆ ਤੁਹਾਨੂੰ। ਪਹਿਲਾਂ ਸ਼ੁਰੂਆਤ ਤੁਹਾਡੇ ਤੋਂ।
ਚਾਹ ਪੀਓ ਪਹਿਲਾਂ ਤੇ ਫੇਰ।
ਨਹੀਂ, ਚਾਹ ਆਪਾਂ ਪੀ ਲੈਣੀ ਆ ਪਹਿਲਾਂ।
ਚਾਹ ਠੰਡੀ ਹੋ ਜਾਣੀ ਤੁਹਾਡੀ।
ਤੁਹਾਨੂੰ ਕੁਝ ਨਹੀਂ। ਹੋ ਜੱਗਾ ਬੌਸ ਨੀ ਕਿਸੇ ਨੇ ਬਣ ਜਾਣਾ, ਜੱਗਾ ਬੌਸ ਨੀ, ਹੋਏ ਹੋਏ, ਬੌਸ ਨੀ ਕਿਸੇ ਨੇ ਬਣ।
ਮੇਰਾ ਵੀਡੀਓ ਸ਼ੂਟ ਕਰਦੇ ਆ।